ਤੇਰਾ ਤਾਂ ਦਿਮਾਗ ਹੱਲ ਗਿਆ,
ਫੜਾਤਾ ਜਿਹੜਾ ਉਹਨੇ ਕੁਝ ਫੜਾਤਾ ਮੈਂ ਫੜ ਲਿਆ।
ਜਿਹੜਾ ਜਿਹੜਾ ਕੋ ਫੜਾਣਾ ਕਹਿੰਦਾ ਫੜ ਲਿਆ।
ਉਹ ਜਿਹੜਾ ਕੁਝ ਮੈਨੂੰ ਫੜਾਤਾ ਮੈਂ ਫੜ ਲਿਆ ਇੱਧਰ।
ਤੇਰਾ ਹੱਲ ਗਿਆ ਦਿਮਾਗ। ਹਾਂ ਹੁਣ ਦੱਸ ਇਹਨਾਂ ਦਾ ਦੋਵਾਂ ਦਾ ਜਾਇਜ਼।
ਲੈ ਬਈ ਜਾਇਜ਼ ਜਮੀ
ਹਾਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ।
ਜਾਂ ਤੇਤੀ ਹਜ਼ਾਰ ਦੀਆਂ ਲੈ ਜਾ, ਤੀਹ ਤੇ ਤਿੰਨ।
ਤੇਤੀ ਕਿੰਨਾ ਹੁੰਦਾ? ਤੀਹ ਤੇ ਤਿੰਨ।
ਹਾਂ ਪੱਠਾਂ ਦੇਖ ਲਾ,
ਸਾਰੇ ਵੀਡੀਓ ਵਾਲਿਆਂ ਨੇ ਲਾਤੇ ਮੇਰੇ ਪਿੰਨ, ਅੱਜ ਬਣਾਤਾ ਪੂਰਾ ਜਿੰਨ। ਬਾਈ ਪਸੰਦ ਨੇ
ਦੇਖੋ ਭਾਈ ਓਏ,
ਇਦੋਂ ਉੱਤੇ ਤਾਂ ਫਿਰ ਰੱਬ ਦੀ ਨਾਮ ਆ ਹੁਣ।
ਜੋੜੀ, ਪਸੰਦ ਹੈ ਜੋੜੀ, ਪਸੰਦ ਹੈ।
ਦੋ ਵਾਰੀ ਵਾਹਿਗੁਰੂ ਕਹਿ ਲਈਏ ਜੇ ਆਪਾਂ।
ਫੰਡਰਾਂ ਕੱਪਣੇ ਦੀ ਕੋਈ ਤਸੱਲੀ ਨਹੀਂ।
ਓਏ ਇਹ ਤਾਂ ਹਜੇ ਗੱਬਣਾ ਗੁੱਬਣਾ ਨਹੀਂ ਹੈਗੀਆਂ ਇਹ,
ਬੱਚੇ ਨੇ ਬੱਚੇ ਨੇ।
ਪੱਠਾਂ ਸਨੱਖੀਆਂ ਨੇ, ਪੱਠਾਂ ਸਨੱਖੀਆਂ ਨੇ,
ਇਹਦਾ ਬੱਚੀਆਂ ਨੇ ਹਜੇ। ਹਾਂ ਇਹਦਾ ਹਜੇ ਇਹਦਾ ਬੱਚੀਆਂ ਨੇ ਹਜੇ।
ਹੋ ਪੱਠਾਂ ਸਨੱਖੀਆਂ ਨੇ, ਝੱਲਦੀਆਂ ਪੱਖੀਆਂ ਨੇ, ਭੰਨਣਗੀਆਂ ਵੀ ਬੱਖੀਆਂ।
ਹਾਂ
ਸਹੀ ਹੈ, ਸਹੀ ਮੁੱਲ ਲਾਓ।
ਮੈਂ ਲਾਉਂ ਮੁੱਲ, ਕਿੱਥੇ ਲਾਉਣਾ?
ਨਹੀਂ, ਤੁਸੀਂ ਲਾਓਗੇ, ਤੁਸੀਂ
ਕੰਨ ਚ ਗੱਲ ਦੱਸ ਦੇ,
ਨਹੀਂ ਨਹੀਂ, ਲਾ ਦੇ ਲਾ ਦੇ।
ਆਪ ਲਾਓਗੇ।
ਮੇਰੀ ਗੱਲ ਤੇ ਖੜੇਗਾ? ਵੀਹ ਹਜ਼ਾਰ ਦੀਆਂ ਦੇ ਬਾਈ, ਹੋਰ ਕਿੱਥੇ ਵਿਕਣਗੀਆਂ ਮੈਨੂੰ ਦੱਸ ਦੇ।
ਉਹ ਕਿੱਥੇ ਰਾਜੂ, ਨਹੀਂ ਵਿਕਦੀਆਂ।
ਨਹੀਂ ਜਾਨਾ ਅੱਜ ਤੇਰੇ ਕਰਮ ਤੇਜ ਨੇ, ਮਾਲ ਵਿਕ ਰਿਹਾ।
ਉਹ ਕਰਮ ਤਾਂ ਤੇਜ਼ ਨੇ, ਫਿਰ ਸਹੀ ਮੁੱਲ ਲੱਗੂ ਫੇਰ ਹੀ ਆ।
ਦਬਾ ਦਬ ਨੋਟਾਂ ਦੀ ਜੇਬ ਭਰ ਕੇ ਲਿਜਾਵੇਂਗਾ, ਹੱਥ ਨੇ ਬੈਠ ਕੇ ਚੁੱਲ੍ਹੇ ਮੂਹਰੇ ਤੱਤੀ ਰੋਟੀ ਖਾਵੇਂਗਾ।
ਉਹ ਕਿੱਥੇ ਨੋਟਾਂ ਦੀ ਜੇਬ ਆ। ਲੈ
ਹਾਂ ਲਾਣੇਦਾਰ ਨਹੀਂ ਖੁਸ਼ ਹੋ ਜੂਗੀ।
ਉਹ ਤਾਂ ਚੱਲ ਕੋਈ ਨਾ, ਪਰਮਾਤਮਾ ਕਰੇ ਖੁਸ਼ ਰਹਿਣਗੇ।
ਹਾਂ ਬਈ ਬੜੇ ਪੈਸੇ ਲਿਆ ਅੱਜ ਸਾਡਾ ਮੈਜਰ, ਨਾਲੇ ਮੱਖਣੀ ਪਾਊ ਸਾਗ ਚ।
ਸਹੀ ਗੱਲ ਆ, ਸਹੀ ਗੱਲ ਆ।
ਹਾਂ
ਨਾਲ ਲੱਸੀ ਵੀ ਆਊ ਬਾਈ ਕਹਿੰਦਾ
ਹਾਂ ਲੱਸੀ ਦਾ ਗਲਾਸ ਕੰਗਣੀ ਵਾਲਾ।
ਕੰਗਣੀ ਵਾਲਾ।
ਦੱਸ ਦੱਸ ਦੱਸ
ਰਾਜੂ ਮੈਂ ਤਾਂ ਦੱਸਤਾ, ਹੁਣ ਤਾਂ ਤੁਸੀਂ ਦੱਸਣਾ।
ਜਾਂਦਾ ਹੱਸਣ।
ਹੈਂ।
ਉਹਦਾ ਉਹ ਬਾਈ ਗੱਲ ਲੈ।
ਲੈ ਉਰਾਂ ਕਰ ਲੈ ਦਿਆਂ ਬਾਈ। ਹੈਂ ਬਾਈ ਹਜ਼ਾਰ ਦੀਆਂ ਹੋ ਗਈਆਂ।
ਉਹ ਕਿੱਥੇ ਰਾਜੂ, ਮੈਂ ਤੈਨੂੰ ਸਾਰੀ ਗੱਲ ਦੱਸਦਾ।
ਕਿੰਨੇ ਦੀਆਂ
ਛੱਬੀ ਹਜ਼ਾਰ ਰੁਪਈਆ ਲੱਗਿਆ, ਮੈਂ ਦਿੱਤੀਆਂ ਨਹੀਂ। ਠੀਕ ਆ, ਤੈਨੂੰ ਮੈਂ ਸਿੱਧੀ ਗੱਲ ਦੱਸਾਂ। ਬਾੜੇ 'ਚ ਖੜਾ, ਇੱਕ ਰੁਪਈਏ ਦਾ ਝੂਠ ਨਹੀਂ, ਬੰਦੇ ਇੱਥੇ ਖੜੇ ਨੇ ਕਿ ਛੱਬੀ ਹਜ਼ਾਰ ਰੁਪਏ।
ਲੱਗਿਆ? ਇਮਾਨਦਾਰੀ ਹੈ ਤੇਰੀ,
ਮੈਂ ਕਿਹਾ ਯਾਰ ਇੱਕ ਰੁਪਈਏ ਦਾ ਝੂਠ ਨਹੀਂ ਹੈ ਬਸ।
ਲੱਗਿਆ।
ਹਾਂ
ਗੱਲ ਸੁਣ ਬਾਈ, ਇਹਦੀ ਇਮਾਨਦਾਰੀ, ਸਿਆਣਾ ਬੰਦਾ। ਤੇਰਾਂ
ਆਪਾਂ ਝੂਠ ਬੋਲਣ
ਬਾਈ
ਤੇਰਾਂ ਹਜ਼ਾਰ ਨੂੰ
ਵਾਲੇ
ਪੱਕਾ ਬੰਦਾ ਝੂਠ ਮਾਰਦੇ ਨਹੀਂ ਐ ਕੋਈ ਗੱਲ ਨਹੀਂ।
ਤੇਰਾਂ ਤੇਰਾਂ ਹਜ਼ਾਰ ਨੂੰ ਕੋਈ ਮੇਮਣਾ ਨਹੀਂ ਦਿੰਦਾ।
ਆਪਾਂ।
ਤੁਹਾਨੂੰ ਮੈਂ ਪੱਠਾਂ ਲੈ ਕੇ ਦੇਣਾ, ਬੱਕਰੀਆਂ ਬਣੀਆਂ ਖੜੀਆਂ ਨੇ।
ਪੱਠਾਂ ਦਾ ਪੱਠਾਂ ਦਾ ਦੇਖ ਲੈ, ਕੂੰਜ ਵਰਗੀਆਂ ਪੱਠਾਂ, ਕੂੰਜ ਵਰਗੀਆਂ ਪੱਠਾਂ ਨੇ।
ਜੇ ਕਹੋ ਲੈ ਦਾਂ।
ਹਾਂ ਸਾਰਿਆਂ ਨੂੰ ਇਹ ਪਤਾ ਵੀ ਉਰੇ ਲੱਗੇ ਨੇ ਪੈਸੇ ਹੈ।
ਪਤਾ ਹੀ ਹੁੰਦਾ ਚੀਜ਼ ਦਾ।
ਆ ਲੈ ਮੈਜਰਾ, ਆ ਚੱਕ, ਤੇਰੀ ਗੱਲ ਤੇ ਫੁੱਲ ਚਾੜ ਤੇ ਛੱਬੀ ਦੀ ਹੋ ਗਈ।
ਹਾਂ ਉਹ ਛੱਬੀ ਦੀਆਂ ਤਾਂ ਫਿਰ ਮੈਂ ਉਹਨਾਂ ਉਹਨਾਂ ਨੂੰ ਇਹ ਦੇ ਦਿੰਦਾ।
ਓਏ ਚੁੱਪ ਕਰ, ਛੱਡ, ਮੈਂ ਮੈਂ ਤਾਂ ਹੁਣ ਪੈਸੇ ਗਿਣ ਲੈ।
ਉਹ ਛੱਬੀ ਦੀਆਂ ਤਾਂ ਮੈਂ ਉਹਨਾਂ ਨੂੰ ਇਹ ਦੇ ਦਿੰਦਾ ਖਸਮਾਂ।
ਓਏ ਤੂੰ ਪਰੇ ਹੋ ਜਾ ਯਾਰ, ਓਏ ਤੂੰ ਨਾਟੀਆ ਚ।
ਉਹ ਧੱਕਾ ਨਾ ਮਾਰ ਵੀਰ ਬਣ ਕੇ। ਉਹ ਮੂੰਹ ਮੱਥੇ ਲੱਗਣ ਵਾਲੇ ਬੰਦੇ ਨੇ, ਛੱਬੀ ਦੀਆਂ ਉਹਨਾਂ ਨੂੰ ਇਹ ਦੇ। ਤੜਕ ਤੜਕੇ ਦੀ ਫਿਰਦੇ ਨੇ, ਸਹੁੰ ਲੱਗੇ ਰਾਜੂ ਯਾਰ, ਸਹੁੰ ਲੱਗੇ ਉਰੇ ਤੜਕੇ ਦੀ।
ਅੱਛਾ ਉਹ ਇਹਨਾਂ ਨੇ ਯਕੀਨ ਕਰ ਲਿਆ ਆਪਣੀ ਗੱਲ ਤੇ ਵਿਚਾਰਿਆਂ ਨੇ।
ਉਹ ਉਹ ਯਾਰ ਮੈਂ ਨਹੀਂ ਕਹਿੰਦਾ, ਇੱਥੇ ਹੀ ਫਿਰਦੇ ਨੇ ਯਾਰ ਬੰਦੇ, ਜਿੱਤੋਂ ਮਰਜ਼ੀ ਪੁੱਛ ਲੈ ਯਾਰ।
ਹੁਣ ਐ ਨਾ, ਮੇਰੀ ਗੱਲ ਸੁਣ ਰਾਜੂ, ਪੰਜ ਚਾਰ ਸੌ ਜੇ ਗੱਲ ਕੁਛ ਨਹੀਂ ਹੁੰਦਾ, ਉਹ ਝੂਠ ਮਾਰਨ ਵਾਲਾ ਇਹਦਾ ਹੈ ਨਹੀਂ ਵੀ ਬੰਦਾ।
ਹੈਂ ਮੈਂ ਝੂਠ ਕਾਹਤੋਂ ਬੋਲੂੰਗਾ ਯਾਰ, ਆਪਾਂ ਨਹੀਂ ਝੂਠ ਬੋਲਦੇ ਬਾੜੇ 'ਚ
ਹਾਂ ਨਹੀਂ, ਸਹੀ ਗੱਲ ਹੈ, ਬੰਦਾ ਸਹੀ ਹੈ।
ਓਏ ਗੱਲ ਸੁਣ, ਤੇਰੀ ਛਾਤੀ ਤੇ ਹੱਥ ਧਰ ਕੇ ਕਹਿਣਾ, ਇੱਧਰ ਮੂੰਹ ਕਰ ਲੈ।
ਖੜ ਕੇ। ਹਾਂ ਲੈ ਕਰ ਲਿਆ।
ਜਾਂ ਸਾਢੇ ਛੱਬੀ ਦੀਆਂ ਹੋ ਗਈਆਂ, ਦੇ ਪੈਸੇ।
ਦੇ ਦੇ ਖੁਸ਼, ਦੇ ਦੇ ਖੁਸ਼ ਹੋ ਕੇ।
ਹਾਂ ਮੈਂ ਓਏ ਆਓ ਬਈ ਪੈਸੇ ਦਈਏ, ਆ ਜਾਓ। ਖੜ ਜਾ ਦੋ ਮਿੰਟ ਜਰਾ, ਤਸੱਬਰ ਰੱਖ।
ਜਿਹਦੇ ਕਰਮ ਨੇ ਵਿਕ ਜਾਣਗੀਆਂ। ਆ ਪੇਮੈਂਟ ਦਿਓ ਜੀ।
ਉਹ ਮੈਂ ਉਹਨਾਂ ਆ ਲਓ ਜੀ, ਆ ਸਾਈ ਬਾਈ ਦਾ ਸਾਈ ਵਾਲਾ ਹੈ।
ਆ ਤਾਂ ਸਾਈ ਵਾਲਾ ਤੇਰਾ ਹੈ, ਇਹਦੇ ਨਾਲ ਸੌਦੇ ਹੋਰ ਕਰਾਂਗੇ।
ਹਾਂਜੀ। ਹਾਂ ਹਾਂ ਹਾਂ।
ਪੈਸੇ ਦਿਓ ਇਹਨੂੰ ਪਹਿਲਾਂ ਤਾਂ ਤੁਸੀਂ।
ਕਿੰਨੇ ਹੋ ਗਏ ਟੋਟਲ?
ਇੱਕੀ ਦਾ ਤਾਂ ਮੇਮਨਾ ਹੋ ਗਿਆ
ਹਾਂ, ਇੱਕੀ ਦਾ ਹੋ ਗਿਆ, ਚੌਂਤੀ ਹਨਾ।
ਤੇ ਚੌਂਤੀ ਦੀਆਂ ਹੋ ਗਈਆਂ ਦੋਏ ਬੱਕਰੀਆਂ, ਸਤਾਰਾਂ ਸਤਾਰਾਂ ਹਜ਼ਾਰ ਦੀਆਂ, ਹੈ ਨਾ ਬਈ?
ਪਚਵੰਜਾ ਹਜ਼ਾਰ ਹੋ ਗਿਆ ਜੀ,
ਹਿਸਾਬ ਲਾ ਲਓ ਕਿੰਨੇ ਹੋ ਗਏ
ਪਚਵੰਜਾ ਹੋ ਗਿਆ ਜੀ, ਇੱਕੀ ਤੇ ਚੌਂਤੀ,
ਬਈ, ਮੈਨੂੰ ਤਾਂ ਪਤਾ ਨਹੀਂ। ਜੋੜੇ ਮੁੰਡੇ
ਚੱਲ ਕੋਈ ਨਹੀਂ, ਜੋੜ ਤਾਂ ਰਹਿੰਦੇ ਉਹਨਾਂ ਦੇ ਨਾਲ।
ਕਿੰਨੇ ਹੋ ਗਏ ਓਏ?
ਪਚਵੰਜਾ ਹੋ ਗਿਆ ਜੀ।
ਹਾਂ।
ਆ ਬਾਈ ਮਾਰੀ ਹੱਥ, ਹੱਥ ਮਾਰ ਦੇ,
ਬਾਕੀ ਵੇਚਣ ਦੇ ਹੱਥ ਧੋਲੇ ਹੁੰਦੇ ਆ, ਪਤਾ ਹੀ ਹੁੰਦਾ ਉਹਨੂੰ।
ਆ ਗਿਣੀ ਵੀਰੇ, ਆਪਣਾ ਹੀ ਬੰਦਾ ਹੈ।
ਮਾਰਦੇ ਹੱਥ ਯਾਰ। ਉਹ ਆਪਣੇ ਹੀ ਨੇ ਸਾਰੇ ਭਾਈ, ਆਪਣੇ ਹੀ ਨੇ, ਕੋਈ ਗੱਲ ਨਹੀਂ।
ਠੀਕ, ਓਏ ਚੱਲ ਜਾਣ ਪਛਾਣ ਤਾਂ ਹੁੰਦੀ ਐ, ਇਹ ਨਹੀਂ ਪਤਾ ਅਗਲਾ ਤਿੱਤਰ ਬਣ ਜੇ।
ਉਹ ਨਹੀਂ, ਮੈਂ ਤਾਂ ਅੱਜ ਪਹਿਲੀ ਵਾਰੀ ਬਾਈਆਂ ਦੇ। ਉਹ ਕੋਈ ਨਾ ਤਿੱਤਰ ਬਣ ਜਾਓ।
ਰਾਜੂ ਦਾ ਭਾਅ ਦੇ ਵਰਗੇ ਮਗਰੋਂ ਹੋ ਜਾਂਦਾ,
ਹਾਂ, ਮੈਨੂੰ ਲੁੱਟ ਲਿਆ ਤੀ ਕਈ ਵਾਰੀ, ਅੱਡੀਆਂ ਲਾਉਂਦਾ ਚਿੱਤਰਾਂ ਨੂੰ ਪਾਰ ਜਾਊ, ਫੜ ਵੀ ਨਹੀਂ ਸਕਦਾ, ਤੂੰ ਮੋਟਾ ਬੰਦਾ ਹੈ।
ਮਗਲੀਅਰ ਹੋਈ ਸੀ ਉੱਥੇ,
ਹੋ ਜਾਂਦਾ ਬਾਈ, ਹੋ ਜਾਂਦਾ।
ਹਾਂ ਹਾਂ, ਮੁੱਲਾ ਪਰਚ ਮੇਰੇ ਨਾਲ
ਉੱਥੇ ਹੋਈ ਸੀ ਨਾ, ਕਿਹੜੀ ਮੰਡੀ ਤੋਂ ਜੀ? ਹਾਂ, ਉਹ ਉਹਦਾ ਉਹਦਾ ਕਾਹਨੂੰ ਹੁਣ ਕਹਿਣਾ ਤੂੰ, ਉਹਦਾ ਹੁਣ ਬਾਈ ਨੂੰ ਵੀ ਬਾਈ ਪੁੱਜ ਗਿਆ।
ਹੋਰ। ਉਹ ਮੈਂ ਤਾਂ ਭੈਣ ਭੈਣ ਕਰਾਂ, ਉਹ ਮੈਨੂੰ ਮੰਜ ਗਈ। ਮੈਂ ਉਹ ਯਾਰ ਮੈਂ ਕਿਹਾ ਕੁੜੀ ਆ ਵਿਚਾਰੀ, ਆਪਣੀ ਧੀ ਭੈਣੇ, ਮੈਂ ਬੱਕਰੀਆਂ ਦਵਾਤੀਆਂ।
ਆਪ ਹੀ ਦੱਸਦਾ, ਆਪਾਂ ਤਾਂ ਆਪਾਂ ਤਾਂ ਕਿਹਾ ਨਹੀਂ,
ਮੈਂ
ਕਾ ਵੀ
ਆਪ ਹੀ ਫੁੱਟ ਪੈਂਦਾ।
ਕਹਿੰਦੀ ਬਾਈ ਮੈਂ ਫੁੱਲ ਫਲ ਜੇ ਖਰੀਦ ਲਾਂ, ਝੋਲੇ ਖਰੀਦ ਲਾਂ, ਤੈਨੂੰ ਪੈਸੇ ਦਿੰਨੀ ਆ।
ਮੈਨੂੰ ਤਾਂ ਐਂ ਐਂ ਨਿਬੜ ਜੂ।
ਲੈਂਦੀ ਪੱਠ ਪਾਰ ਗਈ, ਉਹ ਪੈਸੇ ਮੇਰੇ ਗਲ ਪੈ ਗਏ। ਮੇਰੇ ਤਾਂ ਪਾ ਲਿਆ ਰੱਸਾ ਗਲ ਚ ਬਈ ਵਪਾਰੀ ਨੇ, ਇਹ ਜਿਹੇ ਨੇ ਹੱਥ ਬੰਨ ਕੇ ਪੈਂਡਾ ਛੜਾਇਆ।
ਅਗਲੇ ਨੇ ਤਾਂ ਪਾਉਣੀ ਆ ਬਾਈ।
ਮੈਂ ਕਿਹਾ ਮੈਂ ਦਊਂ ਪੈਸੇ ਭਾਈ, ਦਿੱਤੇ ਮੈਨੇ ਬਾਈ।
ਨਹੀਂ ਭੈਣੇ ਜੀ ਫਿਰ।
ਪਾ
ਬੜਾ ਜਾਣਾ।
ਕਿੰਨਾ ਜੀ?
ਪੰਜਾਹ ਹੋ ਗਿਆ ਜੀ। ਲੈ ਮੈਂ ਬਾਈ ਇਹਦਾ ਤੂੰ
ਪੰਜ ਸੌ ਨਹੀਂ, ਪੰਜਾਹ ਪੰਜ ਸੌ ਤੇ ਕਰ। ਹਾਂ,
ਗਿਣਦੇ ਆ ਦੁਬਾਰੇ ਗਿਣਦਾ, ਕਈ ਵਾਰੀ ਨਾ ਫਰਕ ਪੈ ਜਾਂਦਾ।
ਹਾਂ, ਨਹੀਂ ਨਹੀਂ, ਉਹ ਮੈਂ ਤਾਂ ਕਰਾਂਗੇ ਰਾਤ।
ਇਹ ਕਿਹਦੇ ਨੇ?
ਮੇਰੇ ਨੇ ਜੀ। ਨਹੀਂ, ਇਹ ਇਹਨਾਂ ਦੇ ਪੰਜ।
ਇਹ ਤੇਰੇ ਨੇ? ਇਹਨੇ ਦਿੱਤੇ ਨੇ? ਆ ਤਾਂ ਇਹਨੇ ਦਿੱਤੇ ਨੇ ਮੈਨੂੰ।
ਹਾਂ, ਇਹ ਤਾਂ।